ਹਾਂਜੀ ਦੋਸਤੋ, ਇਸ ਜਗ੍ਹਾ ਤੇ ਤੁਸੀਂ ਵੇਖ ਰਹੇ ਹੋ ਵੈਲਟੀ ਵੈਨ 'ਚ ਖੜੀਆਂ ਨੇ, ਜਿਵੇਂ ਕਿ ਵੈਨਾਂ, ਬੱਸਾਂ ਕਹਿ ਸਕਦੇ ਹੋ ਤੁਸੀਂ। ਤੇ ਸ਼ੂਟਿੰਗ ਜਦੋਂ ਵੀ ਹੋਵੇਗੀ, ਜੇਕਰ ਆਪਾਂ ਵੀਡੀਓ ਨੂੰ ਫਿਲਮਾ ਸਕੀਏ ਤਾਂ ਤੁਹਾਨੂੰ ਕਰਕੇ ਦਿਖਾਵਾਂਗੇ। ਆਪਾਂ ਵੀਡੀਓ ਨੂੰ ਹਾਲੇ ਰਾਜ਼ ਰੱਖਾਂਗੇ, ਕਿਉਂਕਿ ਇਹ ਵੀ ਆਪਣੇ ਭਰਾ ਨੇ ਸਾਰੇ ਕੰਮ ਕਰਨ ਵਾਲੇ। ਇਹ ਕਹਿੰਦੇ, ਵੀਰ ਕਹਿੰਦੇ ਬਾਈ ਬਾਅਦ ਚੋਂ ਵੀਡੀਓ ਪਾ ਦੀਂ, ਇਸ ਸਮੇਂ ਵੀਰੇ ਲਾਈਵ ਨਾ ਕਰੀਂ। ਮੈਂ ਜਿਵੇਂ ਵੀਰੇ ਤੁਸੀਂ ਖੁਸ਼ ਹੋ ਉਸੇ ਤਰ੍ਹਾਂ ਆਪਾਂ, ਠੀਕ ਆ। ਮੈਂ ਕੋਈ ਗੱਲ ਨਹੀਂ ਗੀ ਵੀਰ ਮੇਰਿਓ। ਹਾਂਜੀ, ਆਹ ਦੇਖੋ, ਬਹੁਤ ਜ਼ਿਆਦਾ ਖਾਸ ਪ੍ਰਬੰਧ ਕੀਤੇ ਜਾ ਰਹੇ ਨੇ ਟੈਂਟ ਦੇ, ਜਿਵੇਂ ਕਿ ਇਹ ਆਪਣੇ ਪਿੰਡ ਰੁੜਕੀ ਦਾ ਟੈਂਟ ਆ ਜਿਹੜਾ ਕਿ ਬਹੁਤ ਮਸ਼ਹੂਰ ਆ, ਹਨਾ ਵਿਸ਼ਾਲ ਵੀਰੇ? ਹਾਂ, ਇਹ ਵੀਰ ਨੇ ਆਪਣੇ, ਇਹਨਾਂ ਦਾ ਪੈਲਸ ਦਾ ਵੀ ਕੰਮ ਆ, ਕੋਈ ਵੀ ਪ੍ਰੋਗਰਾਮ ਹੋਵੇ ਜ਼ਰੂਰ ਦੱਸਿਓ ਨਾ ਵੀਰੇ।
ਧੰਨਵਾਦ ਵੀਰੇ।
ਹਾਂ, ਕੀ ਨੰਬਰ ਆਪਣਾ, ਮੋਬਾਈਲ ਨੰਬਰ ਦੱਸ ਸਕਦੇ ਹੋ?
ਮੋਬਾਈਲ ਨੰਬਰ ਵੀਰੇ ਆਪਣਾ ਜੀ 96 ਜੀ।
ਪੰਜਾਬੀ ਦੱਸ ਦਿਓ ਵੀਰੇ ਮਾੜਾ ਜਿਹਾ, ਪੰਜਾਬੀ।
96463 ਵੀਰ।
ਹਾਂਜੀ।
78471 ਵੀਰੇ। ਵਿਸ਼ਾਲ ਟੈਂਟ ਹਾਊਸ ਐਂਡ ਕੈਟਰਿੰਗ ਆ ਵੀਰੇ ਆਪਣੀ।
ਅੱਛਾ ਜੀ।
ਪਿੰਡ ਰੁੜਕੀ ਵੀਰੇ, ਜਦ ਆਪਾਂ ਪਾਰਕ ਦੇ ਬਿਲਕੁਲ ਨਾਲ ਦੁਕਾਨਾਂ ਨੇ ਨਵੀਆਂ। ਵੀਰ ਬਣ ਕੇ ਜਿਹਨੇ ਵੀ ਵੀਰ ਆਉਣਾ ਹੋਵੇ, ਵੀਰ ਕਰਕੇ ਆਪਾਂ ਸਪੈਸ਼ਲ ਡਿਸਕਾਊਂਟ
ਹਾਂਜੀ ਹਾਂ, ਨਾਲੇ ਦੇਖੋ ਬਹੁਤ ਵੱਡਾ ਖਾਸ ਪ੍ਰਬੰਧ ਆ ਬਾਈ। ਦੇਖੋ ਯੁਵਰਾਜ ਕੋਹਲੀ ਜੀ ਆਉਣਗੇ ਇਸ ਜਗ੍ਹਾ ਤੇ, ਹਨਾ, ਜੋ ਕਿ ਟਰੈਕਟਰ ਦੀ ਮਸ਼ਹੂਰੀ ਕਰਨਗੇ, ਨਿਊ ਹੋਲੈਂਡ ਕੰਪਨੀ ਦਾ ਟਰੈਕਟਰ ਜਿਹੜਾ ਕਿ, ਹਨਾ ਜੀ। ਇਸ ਸਮੇਂ ਵੀਰੇ ਲਾਈਵ ਨਹੀਂ ਕੀਤਾ ਹੋਇਆ ਆਪਾਂ ਨੇ, ਪਹਿਲਾਂ ਲਾਈਵ ਕਰਿਆ ਸੀ, ਲੱਗਿਆ ਸੀਗਾ ਮੈਂ, ਤੇ ਲਾਈਵ ਆਪਾਂ ਨੇ ਬੰਦ ਕਰਤਾ ਕਿਉਂਕਿ ਲੋਕਾਂ ਦਾ ਇਕੱਠ ਬਹੁਤ ਜ਼ਿਆਦਾ ਹੋ ਜਾਣਾ ਹੈ, ਠੀਕ ਆ। ਇਹ ਆਪਾਂ ਵੀਡੀਓ ਐਡੀਟਿੰਗ ਕਰਕੇ ਪਾਵਾਂਗੇ ਬਾਅਦ ਦੇ ਵਿੱਚ, ਤੇ ਉਹ ਵੀ ਵੀਡੀਓ ਐਡਿਟ ਕਰਕੇ ਲਾਵਾਂਗੇ ਵਿੱਚ, ਜਦੋਂ ਬਾਈ ਜੀ ਪਹੁੰਚਣਗੇ ਜਿਹੜੇ ਵੀ ਇੱਥੇ, ਜਿਵੇਂ ਵਿਰਾਟ ਕੋਹਲੀ ਨੇ, ਹਨਾ, ਯੁਵਰਾਜ ਕੋਹਲੀ ਨੇ, ਉਹ ਇਸ ਜਗ੍ਹਾ ਤੇ ਆਉਣਗੇ। ਦੇਖੋ, ਇਹ ਨਾ ਪਰਦਾ ਕੀਤਾ ਜਾ ਰਿਹਾ ਟੈਂਟ ਰਾਹੀਂ, ਹਨਾ ਜੀ। ਹਾਂ, ਬਹੁਤ ਜ਼ਿਆਦਾ ਸੇਫਟੀ ਦਾ ਧਿਆਨ ਰੱਖਦੇ ਹੋਏ ਇਹ ਟੈਂਟ ਲੱਗ ਰਿਹਾ, ਜਿਵੇਂ ਕਿ ਵੀਰ ਹੋਣੀ ਟੈਂਟ ਲਗਾ ਰਹੇ ਨੇ, ਵਿਸ਼ਾਲ ਵੀਰ ਹੋਣੀ ਆਪਣੇ ਪਿੰਡ ਰੁੜਕੀ ਤੋਂ। ਇਹਨਾਂ ਦਾ ਬਹੁਤ ਵੱਡਾ ਕੰਮ ਆ ਟੈਂਟ ਦਾ। ਹਾਂਜੀ, ਕੈਟੇਗਰੀ ਦਾ ਸਾਰੇ ਕੰਮ ਬਹੁਤ ਵਧੀਆ ਨੇ ਇਹਨਾਂ ਦੇ, ਜਿਵੇਂ ਕਿ ਪੈਲਸ ਵਗੈਰਾ ਵੀ ਇਹਨਾਂ ਕੋਲੇ ਬੁਕਿੰਗ ਹੁੰਦੀ ਆ, ਖਾਣੇ ਪੀਣੇ ਦਾ ਵਿਸ਼ੇਸ਼ ਪ੍ਰਬੰਧ ਇਹਨਾਂ ਕੋਲ ਹੁੰਦਾ ਏ। ਸਾਰੇ ਵੀਰ ਨੇ ਆਪਣੇ ਕੰਮ ਕਰਨ ਵਾਲੇ, ਸਾਰੇ ਭਰਾ ਨੇ ਆਪਣੇ। ਕੰਮ ਕੋਈ ਛੋਟਾ ਵੱਡਾ ਨਹੀਂ, ਭਾਵੇਂ ਬੂਟ ਪਾਲਸ਼ਾਂ ਕਰੀਏ, ਹਨਾ?
ਹਾਂਜੀ ਹਾਂਜੀ ਵੀਰ, ਮਾੜਾ ਮਰਾ ਦਿਓ ਵੀਰ ਇੱਧਰ ਗੇੜਾ ਜੀ ਅੱਗੇ।
ਹਾਂਜੀ ਹਾਂ, ਵੀਰ ਕਹਿੰਦੇ ਇੱਧਰ ਵੀ ਦਿਖਾ ਦਿਓ ਮਾੜਾ ਜਿਹਾ ਕੁ। ਮੈਂ ਜ਼ਰੂਰ ਵੀਰੇ। ਕਹਿੰਦੇ ਦਿਲ ਕਹਿੰਦੇ ਖੁਸ਼ ਰੱਖੀਏ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਕਾਫੀ ਵੱਡਾ ਜਿਹੜਾ ਕਿ ਟੈਂਟ ਲੱਗਿਆ ਹੋਇਆ ਏ। ਬਹੁਤ ਜ਼ਿਆਦਾ ਖਾਸ ਪ੍ਰਬੰਧ ਕੀਤਾ ਗਿਆ ਖੇਤਾਂ ਦੇ ਵਿੱਚ। ਇਸ ਜਗ੍ਹਾ ਤੇ ਆਲੂ ਬੀਜੇ ਹੋਏ ਸੀਗੇ।
ਆਲੂ ਬੀਜੇ ਹੋਏ ਸੀਗੇ ਜੋ ਕਿ ਪੱਟ ਪਟਈਆ ਹੋਇਆ, ਤੁਸੀਂ ਉਹ ਵੀਡੀਓ ਵਿੱਚ ਵੀ ਦੇਖ ਸਕਦੇ ਹੋ। ਜਿਹੜੇ ਕਿ ਆਪਣੇ ਬਿਹਾਰੀ ਮਜ਼ਦੂਰ ਨੇ, ਉਹਨਾਂ ਨੇ ਟਰਾਲੀ ਵਿੱਚ ਲੋਡ ਕੀਤਾ ਗਿਆ, ਟਰਾਲੀ ਵਿੱਚ ਪੱਟ ਕੇ ਆਲੂ ਲੋਡ ਕੀਤਾ ਗਿਆ ਏ। ਇਸ ਜਗ੍ਹਾ ਤੇ ਕਿਤੇ ਨਾ ਕਿਤੇ ਹੁਣ ਵੀ ਆਲੂ ਗਿਰੇ ਹੋਣਗੇ, ਜਿਵੇਂ ਕਿ ਆਹ ਛੋਟਾ ਜਿਹਾ ਇੱਕ ਬੀਜ ਤੁਸੀਂ ਵੇਖ ਸਕਦੇ ਹੋ ਆਲੂ ਦਾ। ਆਹ ਦੇਖੋ, ਇਹ ਇਸ ਜਗ੍ਹਾ ਤੇ ਨਾ ਆਲੂ ਬੀਜੇ ਹੋਏ ਸੀਗੇ, ਉਹ ਪੱਟੇ ਗਏ ਨੇ। ਆਹ ਦੇਖੋ ਜਿਹੜੀ ਜ਼ਮੀਨ ਆ, ਇਹ ਧਰਤੀ ਤਿਆਰ ਕੀਤੀ ਗਈ ਆ ਤੇ ਇਸ ਜਗ੍ਹਾ ਤੇ ਹੋਵੇਗੀ ਸ਼ੂਟਿੰਗ। ਤੇ ਇਸ ਤਰਫ ਤੁਸੀਂ ਇੱਕ ਹੋਰ ਵੱਖਰਾ ਨਜ਼ਾਰਾ ਦੇਖ ਸਕਦੇ ਹੋ, ਚੰਦ। ਆਹ ਦੇਖੋ ਜੀ, ਰਾਤ ਨੂੰ ਸੂਰਜ ਚੜ੍ਹਦਾ ਦਿਖਾ ਦਿੰਦੇ ਆ ਤੁਹਾਨੂੰ। ਆਹ ਦੇਖੋ ਕਿਆ ਗੱਲਬਾਤ ਆ, ਨਜ਼ਾਰਾ ਹੀ ਵੱਖਰਾ ਇਸ ਸਮੇਂ ਦੀ ਜਿਹੜੀ ਸੀਨਰੀ ਆ ਇਸ ਦੀ ਵੱਖਰੀ ਓ ਦਿਸ ਇੱਕ, ਇਹ ਵੱਖਰੀ ਓ ਲੁੱਕ ਆ ਇਹ। ਇਹ ਮੈਨੂੰ ਲੱਗਦਾ ਚਾਈਨਾ ਵਾਲਿਆਂ ਨੇ ਸੂਰਜ ਚੜ੍ਹਾਤੇ ਇਸ ਸਮੇਂ। ਹੈਂ? ਹਾਂ ਵਸੀਲੇ ਵੀਰੇ, ਜਿਹੜਾ ਕਹਿੰਦੇ ਨਹੀਂ ਹੁੰਦਾ ਕਿ ਕਹਿੰਦੇ ਚਾਈਨਾ ਵਾਲਿਆਂ ਨੇ ਇੱਕ ਸੂਰਜ ਚੜ੍ਹਾਇਆ ਵਾ, ਉਹੀ ਚੜ੍ਹ ਗਿਆ ਮੈਨੂੰ ਲੱਗਦਾ ਇਹ, ਹੈਂ। ਆਪਾਂ ਵੀਡੀਓ ਵਿੱਚ ਜ਼ੂਮ ਕਰਕੇ ਦਿਖਾਉਂਦੇ ਆ ਆਪਣੀ ਕੈਮਰੇ ਦੀ ਕਮਾਲ ਦੋਸਤੋ। ਐਵੇਂ ਨਹੀਂ ਰੱਖਿਆ ਹੋਇਆ ਮੋਬਾਈਲ, ਆਪਣਾ ਕੈਮਰਾ ਜਿਹੜਾ ਬਹੁਤ ਵੱਡਾ ਇਹ, ਹਨਾ, ਐਵੇਂ ਨਹੀਂ ਹੈਗਾ ਕਹਿੰਦੇ ਕਈ ਲੱਖਾਂ ਦਾ ਕੈਮਰਾ ਭਰਾਵੋ ਇਹ। ਆਹ ਦੇਖੋ, ਆਹ ਦੇਖੋ ਜੀ ਕਿਆ ਗੱਲਬਾਤ ਆ ਸਿਰਾ। ਆਹ ਦੇਖੋ ਜੀ ਤੁਸੀਂ, ਕਮਾਲ ਹੋਈ ਪਈ ਆ ਪੰਜਾਬ ਦੀ ਧਰਤੀ ਤੇ। ਹਾਂਜੀ, ਜਿਹੜਾ ਤੁਹਾਨੂੰ ਨਾ ਮੈਂ ਇਸ ਸਮੇਂ ਤੁਸੀਂ ਵੇਖ ਸਕਦੇ ਹੋ, ਜਿਹੜਾ ਚਾਹੇ ਸੂਰਜ ਕਹਿ ਲਓ, ਚਾਹੇ ਚੰਦ ਕਹਿ ਲਓ, ਹੈਗੇ ਤਾਂ ਦੋ ਨਾਮ ਨੇ ਇਹ। ਮੈਨੂੰ ਤਾਂ ਐਂ ਲੱਗਦਾ ਵੀ ਰਾਤ ਨੂੰ ਸੂਰਜ ਚੜ੍ਹਾਤਾ ਅੱਜ ਚਾਈਨਾ ਵਾਲਿਆਂ ਨੇ। ਹੈਂ? ਹੈਂ, ਦਿਲ ਭਾਵੇਂ ਖੁਸ਼ ਰੱਖੀਏ, ਦਿਲ ਕਹਿੰਦੇ ਖੁਸ਼ ਰੱਖੀਏ। ਹਾਂ, ਇਹ ਚੰਦ ਆ ਦੋਸਤੋ, ਜਿਹੜਾ ਕਿ ਇਹ ਉੱਪਰ ਨੂੰ ਚੜ੍ਹ ਰਿਹਾ, ਜਦੋਂ ਕਿ ਹੌਲੀ ਹੌਲੀ ਚੜ੍ਹਦਾ ਹੀ ਆ ਰਿਹਾ, ਇਸ ਦਾ ਰੰਗ ਚੇਂਜ ਹੁੰਦਾ ਜਾਵੇਗਾ। ਇਸ ਸਮੇਂ ਨਾ ਤੁਸੀਂ ਇਹ ਦੇਖ ਰਹੇ ਹੋ, ਇਸ ਤਰਫ ਤੋਂ ਜਦੋਂ ਸਵੇਰੇ ਉੱਠਦੇ ਹਾਂ ਆਪਾਂ, ਉੱਤਰ, ਦੱਖਣ, ਪੂਰਬ, ਪੱਛਮ, ਚਾਰ ਦਿਸ਼ਾਵਾਂ ਨੇ ਇਹ। ਚਾਰ ਦਿਸ਼ਾਵਾਂ ਦੇ ਵਿੱਚੋਂ ਜਿਹੜਾ ਸੂਰਜ ਆ ਉੱਤਰ ਵੱਲੋਂ ਚੜ੍ਹਦਾ ਹੁੰਦਾ ਏ ਤੇ ਪੱਛਮ ਵੱਲ ਛਿਪਦਾ ਹੁੰਦਾ ਏ, ਹਨਾ। ਇਸ ਤਰਫ ਤੋਂ ਚੜ੍ਹਦਾ ਤੇ ਇਸ ਤਰਫ ਛਿਪ ਜਾਂਦਾ ਜਾ ਕੇ ਪਾਕਿਸਤਾਨ ਦੇ ਵੱਲ। ਹਾਂਜੀ, ਪਾਕਿਸਤਾਨ ਦੀ ਧਰਤੀ ਤੇ ਜਾ ਕੇ ਉਤਰ ਜਾਂਦਾ ਏ ਸੂਰਜ। ਤੇ ਆਪਾਂ ਚੜ੍ਹਾਉਂਦੇ ਕਿੱਧਰੋਂ ਆ? ਇਹ ਆਪਾਂ ਨਹੀਂ ਚੜ੍ਹਾਉਂਦੇ ਭਰਾਵੋ, ਇਹ ਤਾਂ ਨਾ ਜਾਣੀ ਕਿ ਚੜ੍ਹਦਾ ਹੀ ਇੱਧਰੋਂ ਆ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ, ਆਹ ਸੂਰਜ ਹੁਣ ਇਸ ਸਮੇਂ ਨਾ ਜਿਹੜਾ ਕਿ ਬੱਦਲਵਾਈ ਹੋਈ ਵੀ ਆ, ਥੋੜ੍ਹਾ ਜਿਹਾ ਮੌਸਮ ਆ ਜਿਹੜਾ ਕਿ ਇਸ ਸਮੇਂ ਬੱਦਲਾਂ ਦੇ ਵਿੱਚ ਇਸ ਸਮੇਂ ਤੁਸੀਂ ਛਿਪਦਾ ਦੇਖ ਰਹੇ ਹੋ ਚੰਦ ਨੂੰ।
ਹਾਂਜੀ, ਆਹ ਦੇਖੋ ਜੀ, ਕਿੰਨਾ ਵਧੀਆ ਖਾਸ ਪ੍ਰਬੰਧ ਕੀਤਾ ਹੋਇਆ ਹੈ ਇਹਨਾਂ ਦਾ, ਹਨਾ? ਬਹੁਤ ਸੋਹਣੀ ਚਾਨਣੀ, ਕਿਆ ਗੱਲਬਾਤ ਆ, ਕਿਆ ਨਜ਼ਾਰਾ ਏ, ਬਹੁਤ ਸੋਹਣਾ ਦ੍ਰਿਸ਼ ਇਸ ਸਮੇਂ ਤੁਸੀਂ ਵੇਖ ਰਹੇ ਹੋ। ਹਾਂਜੀ ਦੋਸਤੋ ਭਰਾਵੋ, ਤੁਹਾਡਾ ਪਿਆਰ ਚਾਹੀਦਾ ਆਪਾਂ ਨੂੰ। ਤੁਹਾਡਾ ਜਿਹੜਾ ਪਿਆਰ ਆ, ਸਾਡੇ ਲਈ ਇੱਕ ਵੱਖਰੀ ਮਿਸਾਲ ਬਣਦਾ ਹੈ। ਸਾਡੇ ਦਿਲਾਂ ਦੀ ਧੜਕਣ ਵੱਧਦੀ ਹੈ ਉਸ ਦੇ ਨਾਲ। ਜਿਹੜੀ ਸਾਡੇ ਦਿਲ ਦੀ ਧੜਕਣ ਕਿਸ ਤਰ੍ਹਾਂ ਵੱਧਦੀ ਹੈ? ਇੱਕ ਤਾਂ ਬੰਦੇ ਦੀ ਘਟਦੀ ਹੁੰਦੀ ਆ ਦਿਲਾਂ ਦੀ ਧੜਕਣ, ਦਿਲਾਂ ਦੀ ਹੈ, ਜਿਵੇਂ ਕਹਿੰਦੇ ਆਪਾਂ ਬੱਬੂ ਮਾਨ, ਨੌਜਵਾਨਾਂ ਦੇ ਦਿਲਾਂ ਦੀ ਧੜਕਣ, ਉਸੇ ਤਰ੍ਹਾਂ ਨਾ ਤੁਸੀਂ ਵੀ ਸਾਡੇ ਦਿਲਾਂ ਦੀ ਧੜਕਣ ਹੋ ਦੋਸਤੋ, ਜਿਹੜੇ ਮੇਰੇ ਸਬਸਕ੍ਰਾਈਬਰ ਨੇ, ਜਾਨ ਆ ਤੁਸੀਂ ਮੇਰੀ। ਤੁਹਾਡੇ ਨਾਲ ਮੇਰਾ ਹੌਸਲਾ ਵੱਧਦਾ ਇਹ ਗੱਲਬਾਤ ਕਰਨੇ ਦਾ। ਤੁਹਾਡੇ ਨਾਲ ਇੱਕ ਮੈਨੂੰ ਤਾਕਤ ਮਿਲਦੀ ਆ ਗੱਲ ਕਰਨੇ ਦੀ। ਹਾਂਜੀ, ਬਹੁਤ ਖੁਸ਼ੀ ਹੁੰਦੀ ਆ ਜਿਹੜੇ ਭੈਣ ਭਰਾ ਮੈਨੂੰ ਲਾਈਕ ਕਰਦੇ ਨੇ, ਜਿਹੜੇ ਲਾਈਕ ਕਰਦੇ ਨੇ ਤੇ ਕਮੈਂਟ ਕਰਦੇ ਨੇ, ਬਹੁਤ ਖੁਸ਼ੀ ਹੁੰਦੀ ਆ ਵੀਰਾਂ ਨਾਲ ਜਿਹੜੇ ਆਪਣੇ ਨਾਲ ਜੁੜਦੇ ਨੇ। ਹਾਂਜੀ, ਆਹ ਦੇਖੋ।
अपना सिक्योरिटी को समझा दो कि जो क्या करना है।
ਆਪਣੇ ਆਪਣੇ ਕੰਮ ਲੱਗੇ ਹੋਏ ਨੇ ਬਾਈ। ਕੋਈ ਲਾਈਟਾਂ ਦਾ ਕੰਮ ਕਰਦਾ, ਹਨਾ ਵੀਰੇ ਵਿਸ਼ਾਲ?
ਹਾਂਜੀ, ਹਾਂਜੀ ਵੀਰੇ।
ਹਾਂਜੀ, ਆਪਣੇ ਨਾਲ ਵੀਰ ਵਿਸ਼ਾਲ ਸਿੰਘ ਟੈਂਟ ਵਾਲੇ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਦੋਸਤੋ, ਆਪਣਾ ਵੀਰ ਹੈ ਵਿਸ਼ਾਲ ਸਿੰਘ ਰੁੜਕੀ ਤੋਂ ਟੈਂਟ ਵਾਲੇ। ਇਹ ਆਪਣਾ ਪੈਲਸ ਕਿਹੜਾ ਵੀਰ ਜੀ?
ਪੈਲਸ ਵੀਰੇ ਆਪਣੇ ਕੋਲ ਪਹਿਲਾਂ ਦੋ ਤਿੰਨ ਰਹੇ ਨੇ ਵੀਰੇ, ਹੁਣ ਆਪਾਂ ਹਾਲੇ ਵੀਰੇ ਫਿਲਹਾਲ ਹਾਲ ਦੀ ਘੜੀ ਵੀਰੇ ਓਪਨ ਹੀ ਕੰਮ ਕਰ ਰਹੇ ਹਾਂ, ਸਾਰੇ ਕਿਤੇ ਹੀ ਆਪਣਾ ਲਿੰਕ ਹੈਗੇ ਨੇ ਜੀ।
ਹਾਂਜੀ, ਹਾਂਜੀ।
ਜੇ ਕਿਸੇ ਵੀਰ ਭਾਈ ਨੇ ਬੁੱਕ ਕਰਨਾ ਹੋਵੇ ਵੀਰੇ, ਸੰਪਰਕ ਕਰ ਸਕਦਾ ਆਪਣੇ ਨਾਲ, ਕੋਈ ਚੱਕਰ ਨਹੀਂ। ਆਪਾਂ ਵੀਰੇ ਵਧੀਆ ਕੰਮ ਤੇ ਫਾਇਦੇ ਵਾਲਾ ਕੰਮ ਕਰਾਵਾਂਗੇ ਬੰਦੇ ਦਾ, ਆਪਣੇ ਪਿੰਡ ਦੇ ਬੰਦੇ ਦਾ ਖਾਸ ਕਰਕੇ।
ਹਾਂਜੀ, ਹਾਂਜੀ। ਨੰਬਰ 1, ਨੰਬਰ 1 ਕੰਮ ਆ ਵੀਰ ਉਹਨਾਂ ਦਾ, ਵਧੀਆ ਕੰਮ, ਜਾਣੀ ਕਿ ਇਮਾਨਦਾਰੀ ਨਾਲ ਜਿਹੜੇ ਵਰਕਰ ਨੇ ਸਾਡੇ ਇਮਾਨਦਾਰੀ ਨਾਲ ਕੰਮ ਕਰਦੇ ਨੇ ਸਾਰਾ, ਹਨਾ ਵੀਰੇ?
ਹਾਂਜੀ ਵੀਰੇ, ਬਿਲਕੁਲ।
ਹੁਣ ਕਈ ਜਗ੍ਹਾ ਪਰ ਹੁੰਦਾ ਬੰਦਾ ਦੇਖਦਾ ਨਹੀਂ, ਅਣਗਹਿਲੀ ਕਰਦੇ ਨੇ ਕਈ ਕੰਮ ਕਰਨ ਵਾਲੇ, ਪਰ ਸਾਡੇ ਕੋਲ ਇਹ ਕੰਮ ਨਹੀਂ ਹੈਗਾ। ਜੇ ਕੋਈ ਬੰਦਾ ਸਾਡੇ ਕੋਲ ਵੀ ਨਾ ਰਹੇ, ਹਨਾ ਵੀਰ?
ਹਾਂਜੀ, ਹਾਂਜੀ।
ਅਸੀਂ ਪੂਰੀ ਇਮਾਨਦਾਰੀ ਨਾਲ, ਹਾਂ, ਪੂਰਾ ਸ਼ੌਂਕ ਨਾਲ ਤੇ ਪਿਆਰ ਨਾਲ ਬੰਦਿਆਂ ਨਾਲ ਕੰਮ ਕਰੀਦਾ ਏ। ਜਿਹੜੇ ਬੰਦੇ ਸਾਡੇ ਜਿਹੜੇ ਹੇਠਾਂ ਵੀ ਕੰਮ ਕਰਦੇ ਨੇ, ਕਿਸੇ ਨੂੰ ਇਹ ਵੀਰ ਛੋਟਾ ਵੱਡਾ ਨਹੀਂ ਸਮਝਦੇ ਗੇ, ਸਭ ਨੂੰ ਆਪਣੇ ਬਰਾਬਰ ਸਮਝਦੇ ਨੇ। ਉਹਨਾਂ ਨੂੰ ਸਮਝਾਉਂਦੇ ਨੇ ਪਿਆਰ ਨਾਲ ਵੀ ਕਿਵੇਂ ਕੰਮ ਕਰਨਾ, ਕਿੱਥੇ ਡਿਊਟੀ ਲਾਉਂਦੇ ਨੇ, ਜਿੱਥੇ ਵੀ ਜਿਹੜੇ ਕੰਮ ਦੀ ਡਿਊਟੀ ਲਾਉਂਦੇ, ਕੋਈ ਹਲਵਾਈ ਦੀ ਹੋ ਗਈ, ਕੋਈ ਕੈਟਰਿੰਗ ਦੀ ਹੋ ਗਈ, ਜਿਵੇਂ ਬਰਤਨ ਵਗੈਰਾ, ਹਨਾ, ਜਿਵੇਂ ਕੋਈ ਸਫਾਈ ਨਾਲ ਬਰਤਨ ਰੱਖਣੇ ਨੇ, ਕਿਵੇਂ ਚਿਣ ਕੇ ਰੱਖਣੇ ਨੇ, ਸਾਫ਼ ਸਫਾਈ ਦਾ ਕੰਮ ਸਾਰਿਆਂ ਤੋਂ ਵੱਡੀ ਗੱਲ ਇਹ ਹੈ ਧਿਆਨ ਰੱਖਣ ਵਾਲਾ ਹੁੰਦਾ, ਹਨਾ ਜੀ?
ਠੀਕ ਹੈ ਵੀਰ ਜੀ।
ਹਾਂਜੀ, thank you ਵੀਰ ਜੀ, ਤੁਹਾਡਾ ਵੀ ਬਹੁਤ ਧੰਨਵਾਦ ਜੀ। ਤੇ ਇਸ ਤਰਫ ਤੁਸੀਂ ਵੇਖ ਸਕਦੇ ਹੋ ਵੱਡੀਆਂ ਵੱਡੀਆਂ ਇਹ ਗੱਡੀਆਂ ਪਹੁੰਚੀਆਂ ਹੋਈਆਂ ਨੇ, ਇਹਨਾਂ ਨੂੰ ਕਿਹਾ ਜਾਂਦਾ ਵੈਲਟੀ ਵੈਨ। ਆਹ ਦੇਖੋ, ਇਹ ਜਿਹੜੀ ਵੈਲਟੀ ਵੈਨ ਹੈ ਨਾ, ਇਹ ਇਸ ਦਾ ਜੇ ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਵੋਗੇ।
1.5 ਲੱਖ, 1.5 ਲੱਖ ਨਹੀਂ, 1.5 ਕਰੋੜ। ਹਾਂਜੀ, 1.5 ਕਰੋੜ ਤੋਂ ਸਟਾਰਟ ਹੋ ਜਾਂਦੀ ਹੈ ਇਹ। ਆਹ ਦੇਖੋ ਜੀ, ਵੱਡੇ ਵੱਡੇ ਟਰੈਕਟਰ ਪਹੁੰਚ ਗਏ ਨੇ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਹਾਂਜੀ ਦੋਸਤੋ, ਜਿਹਨਾਂ ਦਾ ਇੰਤਜ਼ਾਰ ਸੀਗਾ ਬੇਸਬਰੀ ਦੇ ਨਾਲ, ਉਹ ਪਹੁੰਚ ਗਏ ਨੇ। ਹਾਂਜੀ ਹਾਂ, ਪਹੁੰਚ ਗਏ ਨੇ, ਪਹੁੰਚ ਗਏ ਨੇ ਖੇਤਾਂ ਦੇ ਵਿੱਚ। ਇਹ ਨਿਊ ਹਾਲੈਂਡ ਆ 5620। ਆਹ ਦੇਖੋ ਜੀ ਆਵਾਜ਼ ਇਸ ਦੀ, ਜਿਹੜੀ ਤੁਸੀਂ ਆਵਾਜ਼ ਸੁਣ ਰਹੇ ਨਾ, ਫਨਕਾਰ ਆ ਮਾਰਦਾ ਬੜਕ, ਜਿਵੇਂ ਆਂਦਾ ਹਾਥੀ ਬੱਲੀਏ। ਹਾਂ, ਇਹ ਵੱਡੇ ਵੱਡੇ ਟਰੈਕਟਰ ਤੁਸੀਂ ਵੇਖ ਸਕਦੇ ਹੋ, ਜਿਵੇਂ ਕਿ ਨਿਊ ਹਾਲੈਂਡ ਕੰਪਨੀ ਦੇ। ਆਵਾਜ਼ ਸੁਣੋ ਜੀ ਇਸ ਦੀ, ਆਵਾਜ਼ ਇਹ ਬਹੁਤ ਖਤਰਨਾਕ ਆ, ਸਾਇਲੈਂਟ ਹੈ ਆਵਾਜ਼ ਵੈਸੇ, ਹੈਂ। ਹਾਂਜੀ, ਗਰਜ ਆ ਇਸ ਦੀ ਆਵਾਜ਼ ਦੀ। ਆ ਪਰ ਮਾਰੀ ਮਾਰਿਆ ਫਨਕਾਰਾ ਯਾ ਆਵਾਜ਼, ਮਾੜੀ ਐਕਸੀਲੇਟਰ ਦਿਓ। ਹਾਂਜੀ, ਮਾੜਾ ਜਿਹਾ ਐਕਸੀਲੇਟਰ ਜਿਹਾ ਮਾਰ ਦਿਓ ਥੋੜਾ ਜਿਹਾ ਕੁ। ਆਹ, ਆਵਾਜ਼ ਬੜੀ ਪਿਆਰੀ ਹੈ ਇਸ ਦੀ ਟਰੈਕਟਰ ਦੀ ਮੇਰੇ ਮੇਰੇ। ਆਹ ਦੇਖੋ ਜੀ, ਆਹ ਪਿੱਛੇ ਕਿੱਡਾ ਬੜਾ ਇਸ ਦੇ ਔਜ਼ਾਰ ਪਾਇਆ ਹੋਇਆ ਏ, ਤੁਸੀਂ ਵੇਖ ਸਕਦੇ ਹੋ। ਹੈਂ, ਇਸ ਨੂੰ ਕਹਿੰਦੇ ਨੇ ਪਲਟਾਵੇਂ ਹਲ, ਤੋਤੇ ਹਲ। ਦੇਖ ਸਕਦੇ ਹੋ ਤੁਸੀਂ ਵੱਡੇ ਵੱਡੇ ਔਜ਼ਾਰ, ਵੱਡੀਆਂ ਵੱਡੀਆਂ ਮਸ਼ੀਨਾਂ। ਆਹ ਵੀ ਇੱਕ ਮਸ਼ੀਨ ਆ ਭਰਾ ਮੇਰੇ, ਨਿਊ ਹਾਲੈਂਡ ਕੰਪਨੀ ਦੀ, ਇੰਡੋ ਫਾਰਮ ਵਾਲਾ ਟਰੈਕਟਰ ਆ, ਤੁਸੀਂ ਵੇਖ ਸਕਦੇ ਹੋ। ਹਾਂਜੀ, ਇਹ ਮਸ਼ੀਨ ਕਾਹਦੇ ਵਾਲੀ ਆ ਵੀਰੇ? ਇਹ ਮਸ਼ੀਨ ਕੀ ਕੰਮ ਕਰਦੀ ਆ?
ਰਾਉਂਡ ਬੇਲਰ ਹੈ ਜੀ।
ਅੱਛਾ ਅੱਛਾ, ਜਿਹੜੀ ਕਿ ਪਰਾਲੀ ਨੂੰ ਇਕੱਠਾ ਕਰਦੀ ਆ, ਹੈਂ? ਪਰਾਲੀ ਨਾਲ ਗੱਠਾਂ ਬਣਾਉਂਦੀ ਆ, ਵੱਡੀ ਮਸ਼ੀਨ ਆ ਇਹ। ਆਹਾ ਹਾ, ਕਿਆ ਗੱਲਬਾਤ ਆ, ਬਹੁਤ ਵੱਡੀ ਮਸ਼ੀਨ ਆ, ਤੁਸੀਂ ਵੇਖ ਸਕਦੇ ਹੋ। ਤੇ ਇੱਧਰ ਵੀ ਤੁਸੀਂ ਵੇਖ ਸਕਦੇ ਹੋ, ਕਾਫੀ ਵੱਡਾ ਟਰੈਕਟਰ ਆ, ਹਾਥੀ ਵਾਂਗ ਹਾਈਟ ਹੈ ਇਸ ਦੀ। ਆਹਾ, ਕਿਆ ਗੱਲਾਂ ਬਾਤਾਂ ਨੇ, ਮੈਂ ਨਾ ਨਜ਼ਾਰੇ ਆਏ ਪਏ ਨੇ। ਟਰੈਕਟਰ ਨੂੰ ਦੇਖ ਕੇ ਰੂਹ ਖੁਸ਼ ਹੁੰਦੀ ਆ। ਆਹਾ, ਬਹੁਤ ਵਧੀਆ ਟਰੈਕਟਰ ਆ, ਨਿਊ ਹਾਲੈਂਡ ਦਾ ਬਹੁਤ ਵੱਡਾ ਟਰੈਕਟਰ ਨੇ ਇਹ। ਆਹਾ, ਘੁਮਾ ਰਹੇ ਨੇ ਬਾਈ। ਹਾਂ, ਆਹ ਇਹ ਦੇਖੋ ਜੀ ਗੱਲਬਾਤ ਆ, ਵੱਡੇ ਵੱਡੇ ਟਰੈਕਟਰ ਨੇ, ਤੁਸੀਂ ਵੇਖ ਸਕਦੇ ਹੋ। ਹਾਂਜੀ, ਇਸ ਤਰਫ ਖੜੀ ਆ ਮਸ਼ੀਨ ਇਹ ਜਿਹੜੀ ਹੈ ਨਾ ਮਸ਼ੀਨ ਹੈ, ਇਹ ਜਿਹੜੀ ਮਸ਼ੀਨ ਆ ਇਸ ਦੇ ਵਿੱਚ ਤੇਲ ਪੈਂਦਾ, ਜਿਹੜਾ ਕਿ ਇਸ ਦੇ ਵਿੱਚ ਜਿਹੜਾ ਵੀ ਫੰਕਸ਼ਨ ਕਾਫੀ ਜ਼ਿਆਦਾ ਨੇ ਵੀਰ ਮੇਰਿਓ, ਜਿਵੇਂ ਕਿ ਚੈਨ ਚੱਲਦੀ ਆ, ਸੁੱਕੀ ਨਾ ਚੱਲੇ ਕੋਈ ਵੀ ਚੀਜ਼ ਆ, ਇਸ ਤਰ੍ਹਾਂ ਨਾ, ਇਸ ਲਈ ਇਸ ਨੂੰ ਤੇਲ ਦੀ ਵੀ ਲੋੜ ਪੈਂਦੀ ਆ। ਆਹ ਦੇਖੋ, ਹਾਂਜੀ, ਆਹ ਦੇਖੋ, ਕਈ ਚੀਜ਼ਾਂ ਨੇ ਇਸ ਦੇ ਵਿੱਚ, ਤੇਲ, ਗਰੀਸ ਤੇ ਆਹ ਟਾਇਰ ਹੈ, ਇਹ ਘੁੰਮਦੇ ਨੇ, ਸਾਈਡਾਂ ਪਰ ਹੋ ਜਾਂਦੇ ਨੇ ਤੇ ਹੇਠਾਂ ਲੱਗਦੇ ਹੋਣਗੇ, ਜਿਵੇਂ ਵੀ ਕੰਮ ਕਰਦੇ ਹੋਣਗੇ, ਅਲੱਗ-ਅਲੱਗ ਵਰਕ ਹੈ ਇਸ ਦਾ। ਜਦੋਂ ਮਸ਼ੀਨ ਚੱਲੇਗੀ ਉਸ ਸਮੇਂ ਪਤਾ ਲੱਗੇਗਾ ਇਸ ਦਾ। ਤੇ ਆਪਾਂ ਉਸ ਤਰਫ ਪਹੁੰਚਦੇ ਹਾਂ, ਪਰ ਹੁਣ ਆਪਾਂ ਆਹ ਦੇਖੋ ਟੈਂਟ ਲੱਗੇ ਹੋਏ ਨੇ। ਆਹ ਜਿਹੜੇ ਟੈਂਟ ਜਿਹੇ ਲੱਗੇ ਹੋਏ ਨੇ, ਇਹਨਾਂ 'ਚ ਹੇਠਾਂ ਬੰਦੇ ਬੈਠਣਗੇ, ਜਿਹੜੇ ਕਿ ਚਾਹ ਪਾਣੀ ਦਾ ਪ੍ਰਬੰਧ ਰੱਖਣਗੇ, ਖਾਸ ਪ੍ਰਬੰਧ ਕਰਨਗੇ ਚਾਹ ਪਾਣੀ ਦਾ। ਆਹ ਦੇਖੋ ਜੀ ਟਰੈਕਟਰ, ਇਹਨਾਂ ਦੀਆਂ ਲਾਈਟਾਂ। ਹਾਂਜੀ, ਆਹ ਦੇਖੋ ਜਿਹੜਾ ਨਿਊ ਹੋਲੈਂਡ ਦਾ ਟਰੈਕਟਰ ਆ। ਆਹ ਇੱਕ ਆਹ ਆ ਗਿਆ ਜੀ ਨਿਊ ਹੋਲੈਂਡ 5620। ਹਾਂ, ਇਹ ਆ ਬਾਈ 5620, ਜਿਹੜਾ ਕਿ ਸੁਪਰ ਸੀਡਰ ਦੇ ਨਾਲ ਆ।